ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਰਾਗ ਮਹੱਲਾ ਪੰਜਵਾ। ਪੈ ਪਾਇ ਮਨਾਈ ਸੋਇ ਜੀਉ, ਸਤਿਗੁਰ ਪੁਰਖ ਮਿਲਾਇਆ, ਤਿਸ ਜੇਵਡ ਅਵਰ ਨ ਕੋਇ ਜੀਉ। ਰਹਾਉ। ਗੋਸਾਈ ਮਿਹੰਡਾ ਇਠੜਾ।
ਹਾਂ, ਗੁਸਾਈ ਮਿਹੰਡਾ ਇਠੜਾ।
ਅੰਮ ਅੱਬੇ ਥਾਵਹੁ ਮਿੱਠੜਾ।
ਹਾਂਜੀ, ਅੰਮ ਅੱਬੇ, ਅੱਬੇ ਕਸ ਕੇ ਉਚਾਰਨ ਕਰਨਾ ਹੈ। ਅੰਮ ਅੱਬੇ ਥਾਵਹੁ ਮਿੱਠੜਾ।
ਅੰਮ ਅੱਬੇ ਥਾਵਹੁ ਮਿੱਠੜਾ। ਭੈਣ ਭਾਈ ਸਭ ਸੱਜਣਾ, ਤੁਧ ਜਿਹਾ ਨਾਹੀ ਕੋਇ ਜੀਉ। ਤੇਰਾ ਹੁਕਮੇ ਸਾਵਣ ਆਇਆ, ਮੈਂ ਸਤ ਕਾ ਹਲ ਜੋ ਆਇਆ।
ਮੈਂ ਇੱਥੇ ਵਿਸਰਾਮ ਲਾ ਦੇਣਾ। ਸਤ ਕਾ ਹਾਲ ਇੱਥੇ ਠਮਕ ਲੱਗ ਜਾਣੀ ਹੈ। ਜੋ ਆਇਆ ਪਾਠ ਇਕੱਠਾ ਹੀ ਕਰਨਾ ਇਹਨੂੰ, ਜੋ ਆਇਆ ਵੱਖਰਾ ਨਹੀਂ ਕਰਨਾ। ਮੈਂ ਸਤ ਕਾ ਹਾਲ ਜੋ ਆਇਆ।
ਮੈਂ ਸਤ ਕਾ ਹਲ ਜੋ ਆਇਆ।
ਜੱਜੇ ਦਾ ਹੂੜਾ ਦੀਰਘ ਲਾ ਕੇ ਉਚਾਰਨ ਕਰਨਾ ਹੈ, ਜੋ ਆਇਆ।
ਮੈਂ ਸਤ ਕਾ ਹਲ ਜੋ ਆਇਆ, ਨਾਉ ਬੀਜਣ ਲੱਗਾ ਆਸ ਕਰ।
ਹਾਂਜੀ, ਇੱਥੇ ਵਿਸਰਾਮ ਲਾ ਦੇਣਾ ਹੈ। ਨਾਉ ਬੀਜਣ ਲੱਗਾ, ਇੱਥੇ ਠਮਕ ਹੈ, ਆਸ ਕਰ।
ਹਰ ਬੋਹਲ ਬਖਸ ਜਮਾਇ ਜੀਉ।
ਇਹ ਹਰ ਤੇ ਯਮਕ ਲਾ ਦੇਣੀ ਹੈ। ਹਰ ਬੋਹਲ ਬਖਸ਼ ਜਮਾਏ ਜੀਉ।
ਹਾ ਗੁਰ ਮਿਲ ਇੱਕ ਪਛਾਣਦਾ।
ਹਾਂਜੀ, ਹੋ ਗੁਰ ਮਿਲ ਇੱਕ ਪਛਾਣ ਵਾਲਾ।
ਦੋਇਆ ਕਾਗਲ ਚਿੱਤ ਨ ਜਾਣਦਾ।
ਇਹਨੂੰ ਦੋਇਆ ਉਚਾਰਨ ਕਰਨਾ ਹੈ, ਦੱਦੇ ਔਂਕੜ ਈੜੀ ਸਿਆਰੀ ਐੜੇ ਕੰਨਾ ਉਚਾਰਨ ਕਰਨਾ ਹੈ। ਇਹ ਕੁਛ ਉਚਾਰਨ ਹਨ ਯਈਏ ਵਾਲੇ, ਜਿਵੇਂ ਦੱਦਾ ਯਈਆ ਆ ਜਾਵੇ ਤਾਂ ਉੱਥੇ ਉਚਾਰਨ ਕਰਨਾ ਹੈ ਦੈ, ਦੱਦੇ ਦੇ ਦਲਾਵਾਂ ਦੇ ਨਾਲ। ਤੇ ਜਿੱਥੇ ਆ ਜੇ ਦੱਦਾ ਯਈਏ ਔਂਕੜ ਉੱਥੇ ਉਚਾਰਨ ਕਰਨਾ ਦਈਓ। ਜਿੱਥੇ ਆ ਜੇ ਦੱਦਾ ਯਈਏ ਦਲਾਵਾਂ ਉੱਥੇ ਉਚਾਰਨ ਕਰਨਾ ਦਈਐ। ਜਿੱਥੇ ਆ ਜੇ ਦੱਦਾ ਯਈਏ ਸਿਹਾਰੀ ਉੱਥੇ ਉਚਾਰਨ ਕਰਨਾ ਦਈਏ। ਜਿੱਥੇ ਆ ਜਾਣਾ ਦੱਦੇ ਔਂਕੜ ਯਈਏ ਬਿਹਾਰੀ ਉੱਥੇ ਉਚਾਰਨ ਕਰਨਾ ਦੋਏਈ, ਦੱਦੇ ਔਂਕੜ ਈੜੀ ਸਿਹਾਰੀ ਈੜੀ ਬਿਹਾਰੀ। ਇਸ ਕਰਕੇ ਇਹ ਸਾਰੇ ਧਿਆਨ ਨਾਲ ਉਚਾਰਨ ਕਰਨੇ ਹਨ। ਇੱਥੇ ਦੋਇਆ ਉਚਾਰਨ ਕਰਨਾ, ਦੋਇਆ ਕਾਗਲ ਚਿਤ ਨਾ ਜਾਣਦਾ।
ਹਰ ਇਕ ਤੈ ਕਰ ਲਾਇਓਨ।
ਹਰ ਇੱਥੇ ਯਮਕ ਹੈ, ਹਰ ਇਕਤੈ ਕਾਰੈ ਲਾਇੂਨ।
ਹਰ ਇਕ ਤੈ ਕਰ ਲਾਇਓਨ, ਜਿਉ ਭਾਵੈ ਤਿਵੈ ਨਿਬਾਹ ਜੀਉ।
ਇਹ ਤਿਵੈ ਬਿੰਦੀ ਤੋਂ ਰਹਿਤੀ ਸੁੱਧ ਹੈ।
ਤੁਸੀਂ ਭੋਗਿਓ ਪੁੰਚਹੁ ਭਾਈ ਹੋ, ਗੁਰ ਦੀ ਬਾਣ ਕਵਾਇ ਪੈਨਾਇਓ।
ਮੈਂ ਪੈਨਾਈਓ।
ਗੁਰ ਦੀ ਬਾਣ ਕਵਾਇ ਪੈਨਾਇਓ। ਹਾ ਹੋਆ ਮਾਹਰ ਪਿੰਡ ਦਾ, ਬੰਨ ਆਦੇ ਪੰਜ ਸਰੀਕ ਜੀਉ।
ਹਾਂਜੀ, ਬੰਨ ਆਦੇ ਪੰਜ ਸਰੀਕ ਜੀਉ, ਬੰਨ ਭਾਰਾ ਉਚਾਰਨ ਕਰਨਾ।
ਹਉ ਆਇਆ ਸਾਹਮੈ ਤਿਹੰਡੀਆ।
ਇਹ ਸਾਹਮੈ ਜਿਹੜਾ ਪਦ ਹੈ, ਇਹਨੂੰ ਥੋੜਾ ਜਿਹਾ ਮੰਮੇ ਦੇ ਹਲੰਤ ਹੈ, ਭਾਰਾ ਉਚਾਰਨ ਕਰਨਾ ਸ਼ਰਨ ਦੇ ਵਿੱਚ। ਹੋ ਆਇਆ ਸਾਹਮੈ ਤਿਹੰਡੀਆ।
ਪੰਜ ਕਿਰਸਾਨ ਮੁਜੇਰੇ ਮਿਹਡਿਆ।
ਇਹਨੂੰ ਮਿਹੱਡਿਆ ਨਹੀਂ ਕਹਿਣਾ, ਮਿਹਡਿਆ ਉਚਾਰਨ ਕਰਨਾ।
ਕੰਨ ਕੋਈ ਕੱਢ ਨ ਹੰਗਈ।
ਇੱਥੇ ਕੰਨ ਭਾਰਾ ਉਚਾਰਨ ਕਰਨਾ ਹੈ। ਕੰਨ ਕੋਈ ਕੱਢ, ਇੱਥੇ ਠਮਕ ਲੱਗ ਜੀ, ਨਾ ਹੰਗਈ।
ਕੰਨ ਕੋਈ ਕੱਢ ਨ ਹੰਗਈ। ਨਾਨਕ ਉਠਾ ਘੁੱਗ ਗਿਰਾਉ ਜੀਉ।
ਹਾਂਜੀ, ਨਾਨਕ ਵੁੱਠਾ ਘੁੱਗ ਗਿਰਾਉ ਜੀਉ।
ਹਉ ਵਾਰੀ ਘੁੰਮਾ ਜਾਵਦਾ, ਇਕ ਸਾਹਾ ਤੁਧ ਧਿਆਇ ਦਾ, ਉਜੜ ਥੇਹ ਵਸਾਇਓ। ਹਉ ਤੁਧ ਵਿਟਹੁ ਕੁਰਬਾਨ ਜੀਉ। ਹਰ ਇਠੈ ਨਿਤ ਧਿਆਇ ਦਾ, ਮਨ ਚਿੰਦੀ ਸੋ ਫਲ ਪਾਇਦਾ। ਸਭ
ਪਾਏ ਦਾ, ਧਿਆਏ ਦਾ, ਇਹ ਲਾਵਾਂ ਨਹੀਂ ਲੱਗਣ ਦੇਣੀਆਂ। ਧਿਆਏ ਦਾ ਨਹੀਂ ਕਹਿਣਾ, ਐੜੇ ਕੰਨਾ ਵਧਾ ਦੇਣਾ, ਧਿਆਏ ਦਾ, ਪਾਏ ਦਾ।
ਹਰ ਇਠੈ ਨਿਤ ਧਿਆਇ ਦਾ, ਮਨ ਚਿੰਦੀ ਸੋ ਫਲ ਪਾਇਦਾ। ਸਭੇ ਕਾਜ ਸਵਾਰਿਆਨ, ਲਾਹੀਆਂ ਮਨ ਕੀ ਭੁਖ ਜੀਉ। ਮੈਂ ਛੱਡਿਆ ਸਭੋ ਧੰਦੜਾ, ਗੋਸਾਈ ਸੇਵੀ ਸੱਚੜਾ। ਨੌ ਨਿਧ ਨਾਮ ਨਿਧਾਨ ਹਰ, ਮੈਂ ਪੱਲੇ ਬੱਧਾ ਛਿਕ ਜੀਉ। ਮੈਂ ਸੁਖੀ ਹੂੰ ਸੁਖ ਪਾਇਆ, ਗੁਰ ਅੰਤਰ ਸ਼ਬਦ ਵਸਾਇਆ।
ਹਾਂਜੀ, ਇਹ ਯਾਦ ਰੱਖਣ ਵਾਲਾ ਵਿਸਰਾਮ ਹੈ। ਗੁਰ ਇੱਥੇ ਵਿਸਰਾਮ ਲਾਉਣਾ ਹੈ। ਅੰਤਰ ਸ਼ਬਦ ਵਸਾਇਆ।
ਗੁਰ ਅੰਤਰ ਸ਼ਬਦ ਵਸਾਇਆ। ਸਤਿਗੁਰ ਪੁਰਖ ਵਿਖਾਲਿਆ, ਮਸਤਕ ਧਰ ਕੈ ਹੱਥ ਜੀਉ। ਮੈਂ ਬੱਧੀ ਸੱਚ ਧਰਮਸਾਲ ਹੈ, ਗੁਰ ਸਿੱਖਾ ਲਹਿਦਾ ਭਾਲ ਕੈ। ਪੈਰ ਧੋਵਾ ਪੱਖਾ ਫੇਰਦਾ, ਤਿਸ ਨਿਵ ਨਿਵ ਲੱਗਾ ਪਾਇ ਜੀਉ। ਸੁਣ ਗੱਲਾ ਗੁਰ ਪਹਿ ਆਇਆ, ਨਾਮ ਦਾਨ ਇਸਨਾਨ ਦਿੜਾਇਆ। ਸਭ ਮੁਕਤ ਹੁਆ ਸਹਿ ਸਾਰੜਾ, ਨਾਨਕ ਸੱਚੀ ਬੇੜੀ ਚਾੜ ਜੀਉ।
ਇਹ ਪਾਠ ਸਭ ਮੁਕਤ ਹੁਆ ਸਹਿਸਾਰੜਾ ਪਾਠ ਇਕੱਠਾ ਹੀ ਕਰਨਾ, ਸਹਿ ਸਾਰੜਾ ਨਹੀਂ ਕਹਿਣਾ। ਸਭ ਮੁਕਤ ਹੁਆ ਸਹਿਸਾਰੜਾ, ਨਾਨਕ ਸੱਚੀ ਬੇੜੀ ਚਾੜ ਜੀਉ।
ਸਭ ਮੁਕਤ ਮੁਕਤ ਹੁਆ ਸਹਿ ਸਾਰੜਾ, ਨਾਨਕ ਸੱਚੀ ਬੇੜੀ ਚਾੜ ਜੀਉ। ਸਭ ਸ੍ਰਿਸ਼ਟ ਸੇਵੇ ਦਿਨ ਰਾਤ ਜੀਉ, ਦੇ ਕੰਨ ਸੁਣਹੁ ਅਰਦਾਸ ਜੀਉ।
ਹਾਂ, ਦੇ ਕੰਨ ਇੱਥੇ ਪੋਲਾ ਹੀ ਉਚਾਰਨ ਕਰਨਾ, ਕੰਨ ਨਹੀਂ ਕਹਿਣਾ। ਦੇ ਕੰਨ ਸੁਣੋ ਅਰਦਾਸ ਜੀਉ।
ਠੋਕ ਵਜਾਏ ਸਭ ਡੀਠੇ ਡਿਠਿਆ,
ਡਿੱਠੀਆ।
ਠੋਕ ਵਜਾਏ ਸਭ ਡਿਠੀਆ, ਤੁਸ ਆਪੇ ਲਇਨ ਛਡਾਏ ਜੀਉ। ਹੁਣ ਹੁਕਮ ਹੁਆ ਮਿਹਰਵਾਨ ਦਾ, ਪੈ ਕੋਇ ਨ ਕਿਸੈ ਰਈਆਣ ਦਾ। ਸਭ ਸੁਖਾਲੀ ਉਠੀਆ, ਇਹ ਹੁਆ ਹਲੇਮੀ ਰਾਜ ਜੀਉ। ਝਿਮ ਝਿਮ ਅੰਮ੍ਰਿਤ ਵਰਸਦਾ।
ਹਾਂ, ਇਹ ਪਾਠ ਝਿਮ ਝਿਮ ਸੰਬੰਧਕ ਹੀ ਹੈ। ਝਿਮ ਝਿਮ ਵੱਖਰਾ ਵੱਖਰਾ ਨਹੀਂ ਕਰਨਾ, ਝਿਮ ਝਿਮ ਅੰਮ੍ਰਿਤ ਵਰਸਦਾ।
ਬੋਲਾਇਆ ਬੋਲੀ ਖਸਮ ਦਾ, ਬਹੁਮਾਣ ਕੀਆ ਤੁਧ ਉਪਰੇ, ਤੂੰ ਆਪੇ ਪਾਏ ਥਾਇ ਜੀਉ।
ਹਾਂਜੀ, ਇਹਨੂੰ ਪਾਏ ਉਚਾਰਨ ਕਰਨਾ, ਪਾਇਆ ਹੈ ਨਹੀਂ ਕਹਿਣਾ। ਤੂੰ ਆਪੇ ਪਾਏ ਥਾਏ ਜੀਉ।
ਬਹੁਮਾਣ ਕੀਆ ਤੁਧ ਉਪਰੇ, ਤੂੰ ਆਪੇ ਪਾਏ ਥਾਇ ਜੀਉ। ਤੇਰਿਆ ਭਗਤਾ ਭੁਖ ਸਦ ਤੇਰੀਆ, ਹਰ ਲੋਚਾ ਪੂਰਨ ਮੇਰੀਆ। ਦੇਹ ਦਰਸ ਸੁਖ ਦਾਤਿਆ, ਮੈਂ ਗਲ ਵਿੱਚ ਲਹਿ ਮਿਲਾਇ ਜੀਉ। ਤੁਧ ਜੇਵਡ ਅਵਰ ਨ ਭਾਲਿਆ, ਤੂੰ ਦੀਪ ਲੋਅ ਪਿਆਲਿਆ। ਤੂੰ ਥਾਨ ਥਨੰਤਰ ਰਵ ਰਹਿਆ, ਨਾਨਕ ਭਗਤਾ ਸੱਚ ਆਧਾਰ ਜੀਉ। ਹਉ ਗੋਸਾਈ ਦਾ ਪਹਿਲਵਾਨੜਾ, ਮੈਂ ਗੁਰ ਮਿਲ ਉੱਚ ਦੁਮਾਲੜਾ। ਸਭ ਹੋਈ ਸਿੰਝ ਇਕੱਠੀਆ।
ਛਿੰਝ ਸਭ ਹੋਈ ਛਿੰਝ ਇਕੱਠੀਆ।
ਹਾ ਹੋਈ ਛਿੰਝ ਇਕ
ਨਹੀਂ, ਸਭ ਹੈ ਜੀ।
ਸਭ ਹੋਈ ਛਿੰਝ ਇਕੱਠੀਆ, ਦਈਓ ਬੈਠਾ ਵੇਖੈ ਆਪ ਜੀਉ।
ਇਹਨੂੰ ਦਈਓ ਉਚਾਰਨ ਕਰਨਾ ਹੈ। ਦੱਦਾ ਈੜੀ ਬਿਹਾਰੀ ਊੜਾ ਖੁੱਲੇ ਮੂੰਹ ਵਾਲਾ ਦਈਓ।
ਸਭ ਹੋਈ ਸਿੰਝ ਇਕੱਠੀਆ, ਦਈਓ ਬੈਠਾ ਵੇਖੈ ਆਪ ਜੀਉ। ਵਾਤ ਵੱਜਨ ਟਮਕ ਭੇਰੀਆ, ਮੱਲ ਲੱਥੇ ਲੈਦੇ ਫੇਰੀਆ।
ਇਹ ਮੱਲ ਕਸ ਕੇ ਬੋਲਣਾ ਹੈ, ਘੋਲੀਆਂ ਦਾ ਵਾਚਕ ਹੈ। ਮੱਲ ਲੱਥੇ ਲੈਦੇ ਫੇਰੀਆ।
ਨਿਹਤੇ ਪੰਜ ਜਵਾਨ ਮੈਂ,
ਇਹ ਨਿਹੱਤੇ ਨਹੀਂ ਕਰਨਾ ਹੈ, ਇਹ ਨਿਹਤੇ ਹੀ ਉਚਾਰਨ ਕਰਨਾ ਹੈ। ਨਿਹਤੇ ਪੰਜ ਜਵਾਨ ਮੈਂ।
ਨਿਹਤੇ ਪੰਜ ਜਵਾਨ ਮੈਂ, ਗੁਰ ਥਾਪੀ ਦਿੱਤੀ ਕੰਡ ਜੀਉ।
ਗੁਰ ਥਾਪੀ ਦਿੱਤੀ ਕੰਡ ਜੀਉ। ਜੀਉ ਪਦ ਜਿਹੜੇ ਨੇ ਨਾ, ਵੱਖਰੇ ਉਚਾਰਨ ਕਰਨੇ।
ਸਭ ਇਕੱਠੇ ਹੋਏ ਆਇਆ, ਘਰ ਜਾਸਨ ਵਾਟ ਵਟਾਇਆ। ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ ਮੂਲ ਗਵਾਏ ਜੀਉ।
ਹਾਂਜੀ, ਗੁਰਮੁਖ ਪਦ ਤੇ ਵੀ ਯਮਕ ਲਾਉਣੀ ਹੈ, ਮਨਮੁਖ ਪਦ ਤੇ ਵੀ ਯਮਕ ਲਾ ਕੇ ਉਚਾਰਨ ਕਰਨਾ ਹੈ। ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ ਮੂਲ ਗਵਾਏ ਜੀਉ।
ਤੂੰ ਵਰਨਾ ਚਿਹਨਾ ਬਾਹਰਾ, ਹਰ ਦਿਸਹਿ ਹਾਜ਼ਰ ਜਾਹਰਾ। ਸੁਣ ਸੁਣ ਤੁਝੈ ਧਿਆਇ ਦੇ, ਤੇਰੇ ਭਗਤ ਰਤੇ ਗੁਣ ਤਾਸ ਜੀਉ। ਮੈਂ ਜੁਗ ਜੁਗ ਦਈਐ ਸੇਵੜੀ।
ਇਸ ਨੂੰ ਦਈਆ ਉਚਾਰਨ ਕਰਨਾ, ਦੱਦਾ ਈੜੀ ਬਿਹਾੜੀ ਐੜੇ ਦਲਾਵਾਂ, ਦਈਐ।
ਮੈਂ ਜੁਗ ਜੁਗ ਦਈਐ ਸੇਵੜੀ, ਗੁਰ ਕੱਟੀ ਮਿਹਡੀ ਜੇਵੜੀ।
ਗੁਰ, ਇੱਥੇ ਵਿਸਰਾਮ ਹੈ, ਰਾਰੀ ਨੂੰ ਸਿਹਾਰੀ ਲੱਗੀ ਹੋਈ ਹੈ। ਗੁਰੂ ਨੇ ਗੁਰ ਕੱਟੀ ਮਿਹਡੀ ਜੇਵੜੀ।
ਗੁਰ ਕੱਟੀ ਮਿਹਡੀ ਜੇਵੜੀ। ਹਾ ਬਾਹੁੜ ਸਿੰਝ ਨ ਨਚਉ, ਹਾ ਬਾਹੁੜ ਛਿੰਝ ਨ ਨਚਉ।
ਛਿੰਝ ਜੱਜੇ ਨਾਲ ਨਹੀਂ ਬੋਲਣਾ, ਛਿੰਝ ਝੱਜਾ ਹੈ ਨਾ।
ਹਾ ਬਾਹੁੜ ਛਿੰਝ ਨ ਨਚਉ, ਨਾਨਕ ਅਵਸਰ ਲੱਦਾ ਭਾਲ ਜੀਉ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।